सबको जय मसीह की। आइए हम इस गवाही को देखिए। ਜਿਹੜੇ ਸਰਦਾਰ ਕੀ ਬਹੁਤ ਹੀ ਵਧੀਆ ਗਵਾਹੀ ਹੈ। ਪਹਿਲੇ ਇਸ ਗਵਾਹੀ ਨੂੰ ਸੁਣਦੇ ਆ, ਫਿਰ ਆਪਾਂ ਇਹਦੇ ਉੱਤੇ ਗੱਲ ਕਰਦੇ ਆ। ਆਓ ਆਪਾਂ ਇਸ ਬਹੁਤ ਹੀ ਖੂਬਸੂਰਤ ਗਵਾਹੀ ਨੂੰ ਸੁਣੀਏ।
मतलब छोड़ने की कोशिश करते रहे नशा?
ਹਾਂਜੀ ਭਾਜੀ।
लेकिन निकल नहीं पा रहे थे उन चीजों से।
हाँ जी भाजी।
और आपने उम्मीद बाद में पूरी तरह से छोड़ दी थी कि नशा नहीं छूट सकता मुझसे।
ਹਾਂਜੀ ਭਾਜੀ, ਲੋਕੀ ਤੇ ਅਜੇ ਵੀ ਕਹਿੰਦੇ ਆ, ਲੋਕੀ ਤੇ ਮੈਨੂੰ ਪੰਜ ਸਾਲ ਹੋ ਗਏ ਨਸ਼ਾ ਛੱਡਣ ਨੂੰ, ਅਜੇ ਵੀ ਕਹਿੰਦੇ ਆ ਵੀ ਸ਼ਰਾਬ ਉਹ ਪੀਂਦਾ ਜਿਹ ਚੋਂ ਸਮੈਲ ਨਹੀਂ ਆਉਂਦੀ। ਲੋਕੀ ਅਜੇ ਵੀ ਕਹਿੰਦੇ ਆ।
और आप जब चर्च में आना जब आपने शुरू किया, परमेश्वर के दास को टीचिंग को स्पेशल आपने ग्रहण किया, तो उसके बाद से आप नशों से पूरी तरह से आजाद हैं?
ਹਾਂਜੀ ਭਾਜੀ।
आज कि, कितने साल हो चुके हैं आज कि आप नशे से आजाद हैं?
ਭਾਜੀ, ਮੈਨੂੰ ਨਾ ਮ, ਮੈਂ ਜਦੋਂ ਮਤਲਬ ਇੱਥੇ ਸਟਾਰਟਿੰਗ ਕੰਮ ਕੀਤਾ ਨਾ, ਮੈਂ ਇੱਕ ਭਾਜੀ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਵਾਂ। ਮਤਲਬ ਲੋਕੀ ਕਹਿੰਦੇ ਆ ਵੀ ਸਾਡੇ ਫਾਦਰ ਸਾਹਿਬ ਜਿਹੜੇ ਲੋਕਾਂ ਨੂੰ ਪੈਸੇ ਦਿੰਦੇ ਆ, ਧਰਮ ਪਰਿਵਰਤਨ ਕਰਾਉਂਦੇ ਆ। ਉਹ ਮਤਲਬ ਮੇਰੀ ਗੱਲ ਹੁਣ ਸਭ ਧਿਆਨ ਨਾਲ ਸੁਣਨਾ, ਜਿਹੜੇ ਆਨਲਾਈਨ ਵੀ ਬੈਠੇ ਆ। ਮੈਂ ਜਦੋਂ ਭਾਜੀ ਪਹਿਲੀ ਵਾਰੀ ਨਾ ਇੱਥੇ ਆਇਆ ਤੇ ਉਹ ਉੱਥੇ ਸਟੇਜ ਲੱਗਦੀ ਹੁੰਦੀ ਸੀ, ਤੇ ਮੈਂ ਬੱਸ 'ਚੋਂ ਉਤਰਿਆ, ਸਿੱਧਾ ਸਟੇਜ ਦੇ ਮਗਰ ਗਿਆ ਵੀ ਕਹਿੰਦੇ ਇੱਥੇ ਪੈਸੇ ਮਿਲਦੇ ਆ, ਪੈਸੇ ਵੇਖੋ ਕਿੱਥੇ ਕੌਣ ਦੇਣ ਡਿਆ ਵਾ ਤੇ ਪੈਸੇ ਲੱਭੀਏ ਪਹਿਲਾਂ। ਤੇ ਭਾਜੀ, ਮੈਂ ਤਿੰਨ ਹਫ਼ਤੇ ਇਹੋ ਕੰਮ ਹੀ ਕੀਤਾ, ਤੇ ਜਦੋਂ ਚੌਥੇ ਹਫ਼ਤੇ ਮੈਂ ਵੇਖਿਆ ਵੀ ਯਾਰ, ਪੈਸਾ ਤੇ ਇੱਥੇ ਕੋਈ ਨਹੀਂ ਦਿੰਦਾ, ਲੋਕੀ ਐਵੇਂ ਝੂਠ ਹੀ ਬੋਲੀ ਜਾਂਦੇ ਆ। ਫਿਰ ਮੈਂ ਮਨ 'ਚ ਸੋਚਿਆ ਵੀ ਨਹੀਂ ਯਾਰ, ਇਹ ਬੰਦਾ ਚੰਗਾ ਵਾ, ਲੋਕੀ ਐਵੇਂ ਬਦਨਾਮ ਕਰੀ ਜਾਂਦੇ ਆ। ਫਿਰ ਮੈਂ ਆਪਣੀ ਵੱਡੀ ਬੇਟੀ ਨੂੰ ਆਖਿਆ, ਮੈਂ ਕਿਹਾ, ਪੁੱਤ, ਮੈਨੂੰ ਇੰਨਾ ਨਹੀਂ ਪਤਾ ਅੰਕਲ ਨਰੂਲਾ ਜੀ ਆ। ਮੈਂ ਕਹਿੰਦਾ ਨਾ ਅੰਕਲ ਨਰੂਲਾ ਵਾ। ਤੇ ਉਹ ਸਵੇਰੇ ਸਵੇਰੇ ਨਾ ਮੈਂ ਭਾਜੀ ਸ਼ਰਾਬ ਪੀਣ ਚੱਲਿਆ। ਚਾਰ ਵਜੇ ਜਦੋਂ ਸ਼ਰਾਬ ਪੀ ਕੇ ਆਇਆ ਤੇ ਆਉਂਦਾ ਨਾ ਜੀਵਨ ਦੀਆਂ ਗੱਲਾਂ ਪਾਪਾ ਦਾ ਪ੍ਰੋਗਰਾਮ ਆਉਂਦਾ ਹੁੰਦਾ ਸੀ, ਤੇ ਉਹ ਸਾਹਮਣੇ ਜਦੋਂ ਮੇਰੇ ਆਇਆ ਤੇ ਮੈਂ ਆਪਣੀ ਬੇਟੀ ਨੂੰ ਆਖਿਆ, ਨਹੀਂ ਪੁੱਤ, ਕੋਈ ਗੱਲ ਇਹ 'ਚ ਹੈਗੀ ਆ ਜਿਹੜੀ ਇੰਨੀ ਦੁਨੀਆ ਆਉਂਦੀ ਆ, ਨਹੀਂ ਤੇ ਲੋਕੀ ਬੇਵਕੂਫ ਥੋੜਾ ਵਾ। ਉਹ ਕਹਿੰਦੇ ਵੀ ਨਹੀਂ ਪਾਪਾ, ਫੇਕ ਵਾ, ਲੋਕੀ ਤੇ ਐਵੇਂ ਸ਼ੁਦਾਈ ਆ ਜਿਹੜੇ ਤੁਰੇ ਆਉਂਦੇ ਆ। ਮੈਂ ਕਿਹਾ, ਨਹੀਂ ਪੁੱਤ, ਕੋਈ ਗੱਲ ਹੈਗੀ। ਮੈਂ ਸ਼ਾਮਾਂ ਨੂੰ ਸ਼ਰਾਬ ਬੜੀ ਪੀਤੀ ਤੇ ਮੈਂ ਨਾ ਇੱਥੇ ਇੱਕ ਭਾਜੀ ਸਾਡੇ ਭਾਗਵਾਲ, ਉਹ ਵੀ ਪਹਿਲਾਂ ਅਮਲੀ ਹੁੰਦਾ ਸੀ ਮੇਰੇ ਵਾਂਗੂ, ਉਹਨੇ ਨਸ਼ੇ ਛੱਡ ਕੇ ਤੇ ਹੁਣ ਇੱਥੇ ਆਉਂਦਾ ਪਿਆ। ਮੈਂ ਰਾਜ ਮਿਸਤਰੀ ਹਾਂ, ਉਹ ਜਾਲ ਬੰਦਾ ਸੀ। ਹੁਣ ਉਹ ਵੀ ਵਲੰਟੀਅਰ ਆ ਤੇ ਮੈਂ ਵੀ ਵਲੰਟੀਅਰ ਆ। ਉਹ ਕੀ ਹੋਇਆ ਵੀ ਮੈਂ ਨਾ ਸ਼ਰਾਬ ਬੜੀ ਭਾਜੀ ਪੀਤੀ ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਯਾਰ, ਤੂੰ ਕਹਿੰਦਾ ਆ ਵੀ ਉਹਦਾ ਅੰਕਲ ਨਰੂਲਾ ਵਿੱਚੋਂ ਹੀ ਆਵਾਜ਼ ਮਾਰ ਕੇ ਕਹਿਣ ਦਾ ਵੀ ਫਲਾਣਾ ਬੰਦਾ ਨਸ਼ਾ ਕਰਦਾ, ਇਹ ਗੱਲ ਸੱਚ ਆ? ਉਹ ਆਂਦਾ, ਇੱਕ ਵਾਰੀ ਜਾ ਕੇ ਤੇ ਵੇਖ। ਮੈਂ ਕਿਹਾ, ਯਾਰ, ਜਾਣਾ ਚਾਹੀਦਾ, ਜਾ ਕੇ ਵੇਖੀਏ ਸਹੀ ਭਲਾ। ਜਦੋਂ ਵੇਖਿਆ ਤੇ ਇੱਥੇ ਆਣ ਕੇ ਮੈਂ ਤੁਹਾਨੂੰ ਦੱਸਿਆ ਸਟੇਜ ਤੇ ਆਲੇ ਦੁਆਲੇ ਘੁੰਮਦਾ ਰਿਹਾ ਤੇ ਨਹੀਂ ਕੋਈ ਗੱਲ ਬਣੀ। ਫਿਰ ਮੈਨੂੰ ਨਾ ਇੱਕ ਦਿਨ ਉਹਨੇ ਰਾਤ ਫੋਨ ਕੀਤਾ, ਸ਼ੁੱਕਰਵਾਰ ਦਾ ਦਿਨ ਸੀ, ਕਹਿੰਦਾ, ਭਈਆ, ਮਤਲਬ ਜਾਣਾ ਹੀ ਉਹ ਸੇਵਾ ਤੇ, ਖਾਮਰੇ ਸੇਵਾ ਲੱਗੀ ਆ। ਮੈਂ ਕਿਹਾ, ਕਾਹਦੀ? ਕਹਿੰਦਾ, ਯਾਰ, ਲੈਟਰੀਆਂ ਅੱਗੇ ਫਰਸ਼ ਪੈਣਾ ਵਾ, ਜਦੋਂ ਲੈਟਰੀਆਂ ਇੱਥੇ ਹੁੰਦੀਆਂ ਸੀ। ਮੈਂ ਕਿਹਾ, ਠੀਕ ਆ ਜੀ। ਮੈਂ ਮਨੇਰੇ ਦੋ ਵਜੇ ਉੱਠਿਆ, ਮੋਟਰਸਾਈਕਲ ਫੜਿਆ, ਬਟਾਲੇ ਆਇਆ। ਮੈਂ ਕਿਹਾ, ਯਾਰ, ਤੇਰਾ ਤੇ ਬੰਦਾ ਕੋਈ ਨਹੀਂ, ਤੂੰ ਤੇ ਨਾਲ ਦਸ ਬੰਦੇ ਜਾਣੇ ਆ। ਆਂਦਾ, ਵਾਪਸ ਆ ਜਾ, ਉਹ ਬੰਦੇ ਮੁੱਕਰ ਗਿਆ। ਮੈਂ ਕਿਹਾ, ਮੈਂ ਯਸ਼ੂ ਦੇ ਨਾਂ ਤੇ ਇਕੱਲੇ ਨਹੀਂ ਚੱਲ ਜਾਣਾ। ਮੈਂ ਮੋਟਰਸਾਈਕਲ ਜਿਉਂ ਖਿੱਚਿਆ, ਮੈਨੂੰ ਗੱਗੜ ਭਾਣੇ ਲਾਗੇ ਆਣ ਕੇ ਡਰ ਜਿਹਾ ਆਇਆ ਤੇ ਮੈਨੂੰ ਯਸ਼ੂ ਦਾ ਗੀਤ ਆ ਗਿਆ ਵੀ ਯਸ਼ੂ ਤੇਰੇ ਨਾਲ ਨਾਲ ਰਹਿੰਦਾ। ਮੈਂ ਗੀਤ ਬੋਲਦਾ ਜਿਉਂ ਰੇਸ ਦਿੱਤੀ ਆ, ਜੰਗਲ ਜਾ ਖਿੱਚਦਾ, ਅੱਗੇ ਰਈਏ ਮੋੜ ਤੇ ਆ ਤੇ ਲਾਈਟਾਂ ਜਗਣ ਡੀਆਂ ਸੀ। ਮੈਂ ਇੱਥੇ ਆ ਗਿਆ, ਆਣ ਕੇ ਕੰਮ ਚਾਲੂ ਕਰਤਾ। ਭਾਜੀ, ਉਹ ਮੇਰੇ ਲਈ ਉਹ ਦਿਨ ਹੀ, ਪਹਿਲਾ ਦਿਨ ਹੀ ਜਿੱਦਣ ਮੈਂ ਸ਼ਰਾਬ ਨਹੀਂ ਪੀਤੀ। ਰਾਤ ਸਾਢੇ ਪੰਜ ਵਜੇ ਦਾ ਟਾਈਮ, ਧਿਆਨ ਨਾਲ ਸੁਣ ਲਿਓ ਮੇਰੇ ਭੈਣ ਤੇ ਭਰਾਓ, ਸਾਢੇ ਪੰਜ ਵਜੇ ਦਾ ਟਾਈਮ, ਆਪਣੀ ਚਰਚ ਦਾ ਜਿਹੜਾ ਜਰਮਨ ਸ਼ੈਫਰਡ ਕੁੱਤਾ ਵਾ, ਉਹ ਇਧਰੋਂ ਨਿਕਲਿਆ ਤੇ ਮੈਂ ਭੱਜ ਕੇ ਉਹਨੂੰ ਵੇਖਣ ਲੱਗਾ ਤੇ ਉਹਦੇ ਮਗਰ ਪਾਪਾ ਜੀ।
ਪਾਪਾ ਜੀ ਨੇ ਟੀ-ਸ਼ਰਟ ਪਾਈ, ਲੋਅਰ ਪਾਇਆ ਤੇ ਮੈਂ ਇੱਕ ਵਾਰੀ ਤੇ ਮੇਰੀਆਂ ਅੱਖਾਂ 'ਚ ਅਥਰੂ ਆ ਗਏ। ਮੈਂ ਫੇਰ ਪੂੰਝ ਪਾਂਝ ਕੇ ਵੇਖਿਆ, ਮੈਂ ਯਾਰ ਬੰਦਾ ਤੇ ਵੇਖੋ ਕੀ ਆ। ਜਦੋਂ ਮੈਂ ਵੇਖਿਆ ਤੇ ਪਾਪਾ ਜੀ ਵੱਲ ਵੇਖ ਕੇ ਤੇ ਮੇਰਾ ਰੂਹ ਖੁਸ਼ ਹੋ ਗਿਆ ਵੀ ਜਿੱਦਾਂ ਮੈਂ ਕਿਹਾ ਵੀ ਚੱਲ। ਉਹ ਪਹਿਲੀ ਰਾਤ ਜਿਹੜੀ ਮੈਂ ਸ਼ਰਾਬ ਨਹੀਂ ਪੀਤੀ, ਪਾਪਾ ਜੀ ਨੇ ਮੈਨੂੰ ਪੁੱਛਿਆ, ਬੇਟਾ ਤੂੰ ਕੱਲਾ ਲੱਗਾ, ਹੋਰ ਮਿਸਤਰੀਆਂ ਨਹੀਂ? ਮੈਂ ਕਿਹਾ ਪਾਪਾ ਜੀ ਸਾਰੇ ਰਾਤ ਦਿਨ ਕੀਤਾ ਉਹ ਚਲ ਗਏ ਆ, ਮੈਂ ਕੱਲਾ ਹੀ ਆ, ਪਰਵਾਹ ਨਾ ਕਰੋ, ਸਵੇਰੇ ਐਤਵਾਰ ਆ, ਮੈਂ ਰਾਤ ਹੀ ਫਰਸ਼ ਪਾਉਂਗਾ। ਮੈਂ ਰਾਤ ਬਾਰਾਂ ਵਜੇ ਫਰਸ਼ ਪਾ ਕੇ ਇੱਥੇ ਇੱਕ ਹੱਡ ਦਿਲਬਾਗ ਭਾਜੀ, ਉਹ ਸ਼ਰੀਏ ਦਾ ਕੰਮ ਕਰਦੇ, ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਭਾਜੀ ਮੈਨੂੰ ਰਾਤ ਰਹਿਣ ਲਈ ਜਗ੍ਹਾ ਦੇ ਦਿਓ। ਉਹ ਆਂਦੇ ਜਗ੍ਹਾ ਤੇਰੀ, ਜਿੱਥੇ ਮਰਜ਼ੀ ਸੌਂ। ਰਾਤ ਰੋਟੀ ਪਾਣੀ ਖਾਧਾ, ਸਵੇਰੇ ਐਤਵਾਰ ਹੀ ਨੌ ਦਸ ਵਜੇ ਮੈਂ ਉੱਠਿਆ ਟੌਰ ਨਾਲ, ਮੈਨੂੰ ਕੋਈ ਟੋਟ ਨਹੀਂ ਲੱਗੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਮੈਂ ਸੋਚਿਆ ਕੋਈ ਗੱਲ ਨਹੀਂ। ਫਿਰ ਭਾਜੀ ਮੈਂ ਜਾ ਕੇ ਤਿੰਨ ਦਿਨ ਸ਼ਰਾਬ ਪੀਣ ਗਿਆ, ਤਿੰਨ ਹਫ਼ਤੇ ਪੀਣ ਗਿਆ ਸ਼ਰਾਬ। ਜਿਹਦੇ ਕੋਲ ਮੈਂ ਸ਼ਰਾਬ ਪੀਣਾ ਉਹ ਵੀ ਕ੍ਰਿਸਚਨ ਸੀ। ਉਹਨੂੰ ਮੈਂ ਕਿਹਾ ਭਾ ਅੱਜ ਪੈਸੇ ਜਿੰਨੇ ਬਣਦੇ ਲੱਲਾ, ਜਿੰਨੇ ਤੇਰੇ ਪਿਛਲੇ ਰਹਿੰਦੇ ਆ। ਆਂਦਾ ਦੋ ਸੌ ਸੱਤਰ ਆ। ਮੈਂ ਕਿਹਾ ਚੁੱਕ, ਕੱਲ ਨੂੰ ਮੈਂ ਨਹੀਂ ਤੇਰੇ ਕੋਲ ਆਉਣਾ। ਆਂਦਾ ਕੀ ਗੱਲ? ਮੈਂ ਕਿਹਾ ਮੈਂ ਤ- ਬਪਤਿਸਮਾ ਲੈਣ ਲੱਗਾ। ਉਹ ਮੈਨੂੰ ਕਹਿੰਦਾ ਬੱਲੇ ਓਏ ਸ਼ੇਰਾ, ਆ ਪਿਛਲੇ ਪੈਸੇ ਦੇ ਦੇ, ਅੱਜ ਫ੍ਰੀ ਹੋ। ਮੈਂ ਦੋ
तारीफ करें पहले जोर से तालियों के साथ, ऊंची आवाज में हालेलुया।
ਹਾਲੇਲੂਇਆ। ਮੈਂ ਭਾਜੀ ਦੋ
आज अभी कितने साल हो चुके कि कोई नशा नहीं किया?
ਭਾਜੀ ਮੈਂ ਦੋ ਹਜ਼ਾਰ ਮਤਲਬ ਲਾ ਲਓ ਮੰਨ ਕੇ ਉੱਨੀ ਦਾ ਹੋਣ ਲੱਗਾ, ਉਦੋਂ ਬਪਤਿਸਮਾ ਲੈ ਲਿਆ। ਉਦੋਂ ਬਾਅਦ ਮੈਂ ਕੋਈ ਨਸ਼ਾ ਨਹੀਂ ਕੀਤਾ। ਮਤਲਬ ਮੇਰੇ ਕੋਲ ਸਾਈਕਲ ਦੀ ਔਕਾਤ ਨਹੀਂ ਸੀ, ਇਸ ਵੇਲੇ ਸਵਿਫਟ ਗੱਡੀ ਨਾਲ ਪ੍ਰਭੂ ਨੇ ਮੈਨੂੰ ਬਲੈਸ ਕੀਤਾ ਜੇ। ਅੱਜ ਮੈਂ ਸਵਿਫਟ ਗੱਡੀ ਲੈ ਕੇ ਆਇਆ ਜੇ।
Thank you Jesus.
ਅੱਜ ਮੈਨੂੰ ਸਵਿਫਟ ਗੱਡੀ ਯਿਸੂ ਕਹਿੰਦੇ ਨਾਲ ਨਾਲ ਰਹਿੰਦਾ ਵਾ। ਉਹ ਗੀਤ ਆਇਆ ਨਾ ਇੱਕ, ਅੱਜ ਸਾਨੂੰ ਜ- ਗੱਡੀ ਦੇਤੀ ਯਿਸੂ ਨੇ। ਅੱਜ ਮੈਂ ਉਹ ਗੀਤ ਚਲਾਇਆ ਤੇ ਉਹ ਹੀ ਗੱਡੀ ਸਵਿਫਟ ਲੈ ਕੇ ਪਰਮੇਸ਼ਰ ਨੇ ਮੈਨੂੰ ਦਿੱਤੀ ਆ। ਤੇ ਮੇਰੇ ਭੈਣ ਤੇ ਭਰਾਓ,
ਮੈਨੂੰ ਯਿਸੂ ਦੇ ਪਿਆਰ ਨੇ ਖਰੀਦਿਆ, ਮੈਂ ਪੈਸਿਆਂ 'ਚ ਨਹੀਂ ਵਿਕਿਆ। ਮੈਨੂੰ ਯਿਸੂ ਦੇ ਪਿਆਰ ਨੇ ਖਰੀਦਿਆ, ਮੈਂ ਪੈਸਿਆਂ 'ਚ ਨਹੀਂ ਵਿਕਿਆ। ਮੈਨੂੰ ਯਿਸੂ ਦੇ ਪਿਆਰ ਨੇ ਖਰੀਦਿਆ, ਮੈਂ ਪੈਸਿਆਂ 'ਚ ਨਹੀਂ ਵਿਕਿਆ। ਮੈਨੂੰ ਯਿਸੂ ਦੇ ਪਿਆਰ ਨੇ ਖਰੀਦਿਆ, ਮੈਂ ਪੈਸਿਆਂ 'ਚ ਨਹੀਂ ਵਿਕਿਆ।
हालेलुया। कितनों को समझ आई कि परमेश्वर किस तरह से काम करता है? वो आपकी जात धर्म चेंज करने के लिए नहीं, वो आपका जीवन चेंज करने के लिए है। आज बड़े बदलाव को आप लेके वापिस आएंगे यीशु मसीह के सामर्थी नाम में।
ਹਾਲੇਲੂਇਆ।
ऊंची आवाज में हालेलुया।
ਮੈਂ ਪੈਸਿਆਂ 'ਚ ਨਹੀਂ ਵਿਕਿਆ।
तारीफ करते हुए।
ਕੋ ਜੈ ਮਸੀਹ ਕੀ। ਤੇ ਤੁਸੀਂ ਦੇਖਿਆ ਇਸ ਵੀਡੀਓ ਦੇ ਵਿੱਚ ਕਿੰਨੀ ਸੋਹਣੀ ਸਰਦਾਰ ਭਾਈ ਭਰਾ ਨੇ, ਮਤਲਬ ਕਿ ਇੰਨੀ ਵਧੀਆ ਉਹਨੇ ਗਵਾਹੀ ਦੱਸੀ ਆ, ਬਹੁਤ ਹੀ ਵਧੀਆ। ਜੇਕਰ ਤੁਹਾਨੂੰ ਇਹ ਗ- ਗਵਾਹੀ ਵਧੀਆ ਲੱਗੀ ਤਾਂ ਜਰੂਰ ਕਮੈਂਟ ਕਰਿਓ। ਪਰਮੇਸ਼ਵਰ ਦੇ ਨਾਮ ਨੂੰ ਹੋਰ ਵੀ ਫੈਲਾਓ, ਇਹਨੂੰ ਜਰੂਰ ਸ਼ੇਅਰ ਕਰਨਾ, ਕਮੈਂਟ ਕਰਨਾ ਔਰ ਸਬਸਕ੍ਰਾਈਬ ਜਰੂਰ ਕਰ ਲੈਣਾ ਤੁਸੀਂ ਮੇਰੇ ਚੈਨਲ ਨੂੰ। ਇਸ ਗਵਾਹੀ ਦੇ ਵਿੱਚ ਤੁਸੀਂ ਦੇਖਦੇ ਆ ਕਿ ਕੋਈ ਵੀ ਧਰਮ ਪਰਿਵਰਤਨ ਨਹੀਂ ਹੁੰਦਾ। ਉਹ ਖੁਦ ਪੈਸੇ ਲੱਭ ਰਿਹਾ ਸੀ, ਕਹਿੰਦਾ ਮੈਂ ਸਟੇਜ ਦੇ ਆਸੇ-ਪਾਸੇ ਜਾ ਕੇ ਤੇ ਦੇਖਾਂ ਕਿ ਕਿ ਇੱਥੇ ਸੱਚਮੁੱਚ ਵੀ ਧਰਮ ਪਰਿਵਰਤਨ ਹੁੰਦਾ ਵਾ। ਦੇਖੋ, ਜੋ ਲੋਕ ਇਹ ਕਹਿੰਦੇ ਨੇ ਇੱਥੇ ਧਰਮ ਪਰਿਵਰਤਨ ਕਰਦੇ ਆ, ਲੇਕਿਨ ਦੇਖੋ ਪਰਮੇਸ਼ਵਰ ਨੇ ਉਹ 'ਚੋਂ ਵੀ ਆਪਣਾ ਕੰਮ, ਉਹਨੇ ਆਪਣਾ ਕੰਮ ਵੀ ਲੈ ਲਿਆ ਉਸ ਬੰਦੇ ਕੋਲੋਂ।
ਨਸ਼ਾ ਕਰਦਾ ਸੀ, ਪੈਸਿਆਂ ਦੇ ਲਾਲਚ 'ਚ ਸਹੀ, ਚਾਹੇ ਉਸ ਹਜ਼ੂਰੀ ਵਿੱਚ ਆਇਆ ਤਾਂ ਨਸ਼ਿਆਂ ਤੋਂ ਆਜ਼ਾਦ ਹੋ ਗਿਆ। ਜੇ ਤੁਸੀਂ ਕਹਿੰਦੇ ਆ ਨਾ ਕਿ ਧਰਮ ਪਰਿਵਰਤਨ ਕਰਦੇ ਆ, ਬਹੁਤ ਸਾਰੇ ਪੈਸੇ ਦਿੰਦੇ ਆ, ਇੱਦਾਂ ਕਰਦੇ ਆ, ਉਹ ਦੇਖ ਪਰਮੇ ਉਹ ਦੋ ਤਿੰਨ ਹਫ਼ਤੇ ਗਿਆ ਹੈ ਨਾ, ਪੈਸਿਆਂ ਨੂੰ ਲੱਭਦਾ ਰਿਹਾ, ਲੇਕਿਨ ਉਹਨੂੰ ਪੈਸਾ ਨਹੀਂ ਮਿਲਿਆ। ਅਤੇ ਲੇਕਿਨ ਪਰਮੇਸ਼ਵਰ ਨੇ ਉਹ ਤੋਂ ਕੰਮ ਲੈਣਾ ਸੀ, ਉਹਨੂੰ ਆਜ਼ਾਦ ਕਰਨਾ ਸੀ। ਇਸ ਕਰਕੇ ਉਹ ਪ੍ਰਭੂ ਦੀ ਹਜ਼ੂਰੀ ਵਿੱਚ ਗਿਆ। ਜਦੋਂ ਹਜ਼ੂਰੇ ਉੱਥੇ ਉਹਨੇ ਗਵਾਹੀਆਂ ਸੁਣੀਆਂ ਪਾਸਟਰ ਜੀ ਦੇ ਉੱਤੇ, ਉਹਨੇ ਸਾਰੀ ਰਾਤ ਕੰਮ ਕੀਤਾ, ਪਰਮੇਸ਼ਵਰ ਨੂੰ ਸਮਾਂ ਦਿੱਤਾ ਤਾਂ ਪਰਮੇਸ਼ਵਰ ਨੇ ਉਹਨੂੰ ਆਜ਼ਾਦ ਕਰ ਦਿੱਤਾ। ਇਹੀ ਲੋ ਇਹੀ ਚੀਜ਼ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ, ਜੇਕਰ ਤੁਸੀਂ ਪਰਮੇਸ਼ਵਰ ਉੱਤੇ ਭਰੋਸਾ ਰੱਖਦੇ ਹੋ, ਆਜ਼ਾਦ ਹੋਣਾ ਚਾਹੁੰਦੇ ਹੋ ਦੁੱਖਾਂ ਤੋਂ, ਬਿਮਾਰੀਆਂ ਤੋਂ, ਹਰੇਕ ਚੀਜ਼ ਤੋਂ, ਸਭ ਤੋਂ ਪਹਿਲਾਂ ਉਹਦੀ ਹਜ਼ੂਰੀ ਵਿੱਚ ਆਓ, ਪਰਮੇਸ਼ਵਰ ਨੂੰ ਜਾਣੋ, ਕਿਉਂਕਿ ਪਰਮੇਸ਼ਵਰ ਦਾ ਵਚਨ ਕਹਿੰਦਾ ਹੈ ਕਿ ਗਿਆਨ ਬਿਨਾਂ ਮੇਰੀ ਪ੍ਰਜਾ ਨਾਸ਼ ਹੋ ਰਹੀ ਆ, ਬਿਨਾਂ ਗਿਆਨ ਤੋਂ ਨਾਸ਼ ਹੋ ਰਹੀ ਹੈ। ਜੇਕਰ ਤੁਸੀਂ ਪਰਮੇਸ਼ਵਰ ਦਾ ਵਚਨ ਤੁਹਾਡੇ ਕੋਲ ਪਹੁੰਚੇਗਾ ਤਾਂ ਤੁਸੀਂ ਆਜ਼ਾਦ ਹੋ ਜੀ ਹੋ ਜਾਓਗੇ, ਕਿਉਂਕਿ ਪਰਮੇਸ਼ਵਰ ਦਾ ਵਚਨ ਚਾਨਣ ਆ, ਤੁਹਾਨੂੰ ਹਨੇਰੇ ਚੋਂ ਚਾਨਣ ਵਿੱਚ ਲੈ ਕੇ ਆਉਂਦਾ ਵਾ, ਤਾਂ ਉਹੀ ਤੁਹਾਨੂੰ ਸਵਰਗ ਲਿਜਾ ਸਕਦਾ। ਜੇਕਰ ਤੁਸੀਂ ਚਾਹੁੰਦੇ ਆ ਕਿ ਤੁਸੀਂ, ਤੁਹਾਡਾ ਪਰਿਵਾਰ, ਤੁਹਾਡੇ ਬੱਚੇ, ਤੁਹਾਡੇ ਬਜ਼ੁਰਗ, ਤੁਹਾਡਾ ਕੋਈ ਵੀ ਰਿਸ਼ਤੇਦਾਰ, ਤੁਹਾਡਾ ਭੈਣ ਭਰਾ ਕੋਈ ਵੀ ਹੈ ਨਾ, ਉਹਦੇ ਲਈ ਹੈ ਨਾ ਇਹ ਵਚਨ ਕਹਿੰਦਾ ਤੁਸੀਂ ਪ੍ਰਾਰਥਨਾ ਕਰੋ ਤਾਂ ਉਹ ਬਚਾਇਆ ਜਾਊਗਾ। ਤੁਸੀਂ ਚਾਹੁੰਦੇ ਆ ਕਿ ਤੇ ਤੁਹਾਡਾ ਪਰਿਵਾਰ ਬਚੇ ਤਾਂ ਪਰਮੇਸ਼ਵਰ ਨੂੰ ਫੋਲੋ ਕਰੋ, ਪਰਮੇਸ਼ਵਰ ਨੂੰ, ਉਹਦੇ ਵਚਨ ਨੂੰ, ਉਹ ਬਾਈਬਲ ਨੂੰ ਪੜ੍ਹੋ। ਕਿੰਨਾ ਕੁਛ ਤੁਸੀਂ ਇਸ ਫੋਨ ਦੇ ਉੱਤੇ ਦੇਖ ਸਕਦੇ। ਇਸ ਫੋਨ ਨੂੰ ਸਹੀ ਤਰੀਕੇ ਨਾਲ ਯੂਜ਼ ਕਰੋ ਤਾਂ ਤੁਸੀਂ ਜ਼ਰੂਰ ਆਜ਼ਾਦ ਹੋ ਜਾਓਗੇ। ਇਸ ਕਰਕੇ ਮੈਂ ਤੁਹਾਨੂੰ ਕਹਿੰਦੀ ਹਾਂ, ਪਰਮੇਸ਼ਵਰ ਦਾ ਵਚਨ ਜਿਹੜਾ ਤਾਇਆ ਹੋਇਆ ਵਾ, ਇਸ ਗਵਾਹੀ ਦੇ ਨਾਲ ਪਰਮੇਸ਼ਵਰ ਤੁਹਾਨੂੰ ਬਰਕਤ ਆਸ਼ੀਸ਼ ਦੇਵੇ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਪਲੀਜ਼ ਤੁਸੀਂ ਮੇਰੇ ਚੈਨਲ ਤੇ ਉਹਨੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਲਾਈਕ ਕਰਨ ਦੇ ਨਾਲ, ਕਮੈਂਟ ਕਰਨ ਦੇ ਨਾਲ ਬੰਦੇ ਨੂੰ ਹੌਸਲਾ ਹੁੰਦਾ ਤੇ ਹੋਰ ਵੀ ਮੈਂ ਵੀਡੀਓਸ ਉਹ ਇੱਦਾਂ ਦੀਆਂ ਹੋਰ ਵੀ ਲੈ ਕੇ ਆਉਂਗੀ। ਅਗਰ ਜੇਕਰ ਤੁਹਾਡੇ ਕੋਲ ਤੁਸੀਂ ਇਸ ਵੀਡੀਓ ਨੂੰ ਪਹਿਲੀ ਵਾਰ ਦੇਖਿਆ ਤਾਂ ਜ਼ਰੂਰ ਕਮੈਂਟ ਕਰਿਓ, ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਪਰਮੇਸ਼ਵਰ ਤੁਹਾਨੂੰ ਹੋਰ ਵੀ ਬਰਕਤ ਆਸ਼ੀਸ਼ ਦੇਵੇ।